ਲੁਧਿਆਣਾ ਦੇ ਬੁੱਢੇ ਦਰਿਆ ਨੂੰ ਸਾਫ਼ ਕਰਨ ਦੇ ਲਈ ਵਾਤਾਵਰਣ ਪ੍ਰੇਮੀ ਅਤੇ ਰਾਜ ਸਭਾ ਦੇ ਮੈਂਬਰ ਸੰਤ ਸੀਚੇਵਾਲ ਵੱਲੋਂ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਹਨ। ਅੱਜ ਇਸੇ ਸੰਦਰਭ ਦੇ ਵਿੱਚ ਸੰਤ ਸੀਚੇਵਾਲ ਵੱਲੋਂ ਆਪਣੇ ਰਾਜ ਸਭਾ ਮੈਂਬਰ ਦੇ ਫੰਡਾਂ ਦਾ ਇਸਤੇਮਾਲ ਕਰਦਿਆਂ ਹੋਏ ਲੁਧਿਆਣਾ ਦੀਆਂ ਚਾਰ ਗ੍ਰਾਮ ਪੰਚਾਇਤਾਂ ਨੂੰ ਵੈਕਿਊਮ ਪੰਪ ਪ੍ਰਦਾਨ ਕੀਤੇ ਗਏ, ਤਾਂ ਜੋ ਪਿੰਡਾਂ ਦੇ ਵਿੱਚ ਜਮ੍ਹਾਂ ਹੋਣ ਵਾਲੇ ਗੰਦੇ ਪਾਣੀ ਨੂੰ ਬੁੱਢੇ ਦਰਿਆ ਦੇ ਵਿੱਚ ਸੁੱਟਣ ਤੋਂ ਰੋਕਿਆ ਜਾ ਸਕੇ। ਇਸ ਮੌਕੇ ਤੇ ਚਾਰੇ ਪੰਚਾਇਤਾਂ ਦੇ ਸਰਪੰਚਾਂ ਵੱਲੋਂ ਸੰਤ ਸੀਚੇਵਾਲ ਜੀ ਦਾ ਧੰਨਵਾਦ ਵੀ ਕੀਤਾ ਗਿਆ।
ਅੱਜ ਤਾਂ ਜਿਹੜੇ ਪਿੰਡਾਂ ਨੂੰ ਵੈਕਿਊਮ ਪੰਪ ਦੇਣੇ ਸੀਗੇ ਤੇ ਇਹਨਾਂ ਦੇ ਕੰਢੇ ਜਦੋਂ ਜਿਹੜੀਆਂ ਡੈਰੀਆਂ ਸੀਗੀਆਂ, 84 ਡੈਰੀਆਂ, ਇਹਨਾਂ ਨੂੰ ਹੀ ਸੱਦਿਆ ਸੀ ਤੇ ਇਹ ਕਹਿੰਦੇ, ਬਾਬਾ ਜੀ, ਸਾਡੇ ਕੋਲ ਇਹੋ ਜਿਹੇ ਪ੍ਰਬੰਧ ਨਹੀਂ। ਅਸੀਂ ਕਿਹਾ ਵੀ ਤੁਹਾਡਾ 2 ਮਹੀਨੇ ਗੋਹਾ ਵੀ ਅਸੀਂ ਚੱਕਾਂਗੇ, ਤੁਹਾਡਾ ਪਾਣੀ ਵੀ ਅਸੀਂ ਚੱਕਾਂਗੇ। ਉਹ ਸਾਡੇ ਕੋਲ ਵੈਕਿਊਮ ਪੰਪ ਸੀਗੇ, ਅਸੀਂ ਲੈ ਆਂਦੇ। ਉਸ ਵੇਲੇ ਅਸੀਂ ਇਹਨਾਂ ਨੂੰ, ਸਰਪੰਚਾਂ ਨੂੰ, ਜਿਹਨੇ ਇਹਨਾਂ ਦੇ ਕੰਢੇ ਭਾਮੀਆਂ, ਭਾਮੀਆਂ ਖੁਰਦ, ਹਾਂ, ਇਹ ਵੱਖ ਵੱਖ ਤੇ ਹੋਰ ਦੋ ਤਿੰਨ ਪਿੰਡ ਜਿਹੜੇ ਸੀਗੇ, ਤਾਜਪੁਰ, ਉਹਨਾਂ ਸਾਰੇ ਪਿੰਡਾਂ ਨੂੰ ਅਸੀਂ ਵੈਕਿਊਮ ਪੰਪ ਅਸੀਂ ਕਿਹਾ ਤੁਹਾਨੂੰ ਅਸੀਂ ਦੇ ਦਿੰਦੇ ਹਾਂ ਵੀ ਕਿਸੇ ਨੂੰ ਦਿੱਕਤ ਨਾ ਆਵੇ। ਜੇ ਲੋੜ ਹੋਵੇ ਸਰਪੰਚ ਸਾਹਿਬ ਉਹ ਟਰੈਕਟਰ ਲਾ ਲੈਣ, ਇੱਕ ਬੰਦੇ ਨੂੰ ਰੁਜ਼ਗਾਰ ਮਿਲ ਜੂਗਾ ਤੇ ਉਹਨਾਂ ਦਾ ਜਿਹੜਾ ਹੈਗਾ ਮਸਲਾ ਹੱਲ ਹੋ ਜੂਗਾ। ਉਹ ਹੁਣ ਕਾਫੀ ਲੇਟ ਹੋ ਗਿਆ, ਪਰ ਹਜੇ ਵੀ ਜਿਹੜਾ ਹੈਗਾ ਜਿਹਨੂੰ ਲੋੜ ਹੈਗੀ ਹੈ ਪੰਚਾਇਤਾਂ ਇਹਨੂੰ ਵਰਤਣਗੀਆਂ।
ਬੁੱਢੇ ਦਰਿਆ ਦੀ ਸਫਾਈ ਦਾ ਕੰਮ ਕਿੱਥੇ ਤੱਕ ਪਹੁੰਚ ਚੁੱਕਿਆ ਹੋਵੇ? ਜਿਸ ਤਰ੍ਹਾਂ ਨਾਲ ਐਨਜੀਟੀ ਦੀ ਵੀ ਕੱਲ ਤਰੀਕ ਆ, ਆਰੋਪ ਇਹੀ ਨੇ ਜਿਹੜੀ ਪਬਲਿਕ ਐਕਸ਼ਨ ਕਮੇਟੀ ਆ, ਜਦੋਂ ਤਰੀਕ ਆਉਂਦੀ ਆ ਉਦੋਂ ਉਦੋਂ ਬਾਬਾ ਜੀ ਜਿਹੜੇ ਹੈਗੇ ਨੇ ਆ ਕੇ ਐਕਟਿਵ ਹੋ ਜਾਂਦੇ ਨੇ।
ਚਲੋ, ਅਸੀਂ ਕਿਸੇ ਦੇ ਨਾਲ ਨਾ ਤੁਹਾਨੂੰ ਇਹ ਗੱਲਾਂ ਦਾ ਅਸੀਂ ਨਾ ਕਦੇ ਇੱਥੇ ਕਦੇ ਆ ਪਹਿਲੀ ਵਾਰੀ ਤੁਸੀਂ ਆਉਣਗੇ ਇਹਨਾਂ ਕਰਕੇ ਸੱਦੇ। ਕਦੇ ਸਾਡੀ ਪ੍ਰੈਸ ਕਾਨਫਰੰਸ ਦੇਖੀ ਤੁਸੀਂ? ਅਸੀਂ ਕਦੇ ਕਿਤੇ ਨੂੰ ਸੱਦਿਆ ਹੋਵੇ?
ਵੈਸੇ ਮੈਂ ਉਹ ਐਨਜੀਟੀ ਦੀ ਡੇਟ
ਅਸੀਂ ਆਪਣਾ ਆਪਣਾ ਕੰਮ ਕਰੀ ਜਾਂਦੇ ਆ। ਜਿਹਨੂੰ ਜੋ ਵੀ ਦੀਂਹਦਾ ਉਹਨੂੰ ਕਹਿਣਾ ਚਾਹੀਦਾ। ਅਸੀਂ ਕਿਸੇ ਤੇ ਕੋਈ ਇਤਰਾਜ਼ ਨਹੀਂ ਕਰਦੇ।
ਕਿੰਨਾ ਕੰਪਲੀਟ ਹੋ ਚੁੱਕਿਆ ਜੀ ਕੰਮ ਜਿੱਥੇ ਕਿੱਥੇ ਤੱਕ?
ਹੈਂ, ਅਸੀਂ ਕੁਝ ਨਹੀਂ ਕਹਿ ਸਕਦੇ ਕਿਉਂਕਿ ਕਿਉਂਕਿ ਇਹਦਾ ਜੇ ਇਹਨੂੰ ਸਾਫ਼ ਕਰਨਾ, ਇਹਦੇ ਦੋ ਆ ਪਹਿਲੂ।
ਨਹੀਂ, ਕੰਮ ਕਿੰਨਾ ਕੰਮ ਹੋ ਚੁੱਕਿਆ ਤੁਹਾਡੇ ਵੱਲੋਂ?
ਇੱਕ ਤਾਂ ਇਹਦੇ ਵਿੱਚ ਜਿਹੜਾ ਡਿੱਗ ਰਿਹਾ ਪਾਣੀ ਉਹਨੂੰ ਰੋਕਿਆ ਜਾਵੇ, ਦੂਸਰਾ ਜਿਹੜਾ ਇਹਦੇ ਵਿੱਚ ਜੋ ਕੁਝ ਅਸੀਂ ਪਾਇਆ ਵਾ ਉਹਨੂੰ ਬਾਹਰ ਕੱਢਿਆ ਜਾਵੇ। ਉਹਨਾਂ ਦੋਨਾਂ ਵਾਸਤੇ ਤੁਸੀਂ ਧਨਾਂਸੂ ਨੂੰ ਛੱਡ ਕੇ ਇੱਥੋਂ ਲੈ ਕੇ ਸਿਰੇ ਤੱਕ ਆ ਭੂਖੜੀ ਦੇ ਤੇ ਤੁਸੀਂ ਪਿਛਲੀ ਵਾਰੀ ਵਿਸਾਖੀ ਤੇ ਮੇਲਾ ਦੇਖਿਆ ਹੀ ਹੈ, ਇੱਥੋਂ ਤੱਕ ਵੀ ਅੱਜ ਵੀ ਦੇਖੋਗੇ 100 ਕਿੰਨਾ ਹੈ ਟੀਡੀਐਸ? 135 ਜੀ, 135 37 37 ਜਿਹੜਾ ਟੀਡੀਐਸ ਹੈ ਇੱਥੇ ਦਾ। ਸੋ ਅੱਗੇ ਜਿਹੜਾ ਹੈਗਾ ਤਾਜਪੁਰ ਜਿਹੜੀਆਂ ਹੈਗੀਆਂ ਡੈਰੀਆਂ, ਉਹਨਾਂ ਦਾ ਸਿੱਧਾ ਗੋਹਾ ਤੇ 200 ਟਨ ਡਿੱਗਦਾ ਸੀਗਾ। ਅੱਜ ਉਹ ਜਿਹੜਾ ਹੈਗਾ ਉਹ ਤਕਰੀਬਨ 160 70 ਟਨ ਜਿਹੜਾ ਚੱਕ ਰਿਹਾ, ਬਾਕੀ 30 35 ਟਨ ਉਹ ਮੋਹਰੇ ਉੱਥੇ ਰੋਕਿਆ, ਉਹਦਾ ਪਾਣੀ ਜਾ ਰਿਹਾ, ਗੋਹੇ ਨੂੰ ਉੱਥੇ ਰੋਕਿਆ ਹੋਇਆ। ਉਹ ਵੀ ਥੋੜਾ ਜਿਹਾ ਉੱਥੇ ਦੇਸੀ ਤਰੀਕੇ ਨਾਲ ਉਹ ਪਾਣੀ ਵੀ ਦਰਿਆ ਵਿੱਚ ਨਾ ਜਾਵੇ। ਬਾਕੀ ਇਦੂੰ ਗਾਂਹ ਜਿਹੜਾ ਸਭ ਤੋਂ ਵੱਧ ਜਮਾਲਪੁਰ ਡਰੇਨ ਦਾ ਗੰਦਾ ਪਾਣੀ ਡਿੱਗਦਾ ਸੀ, ਉਹਨੂੰ ਇਸ ਵੇਲੇ ਤੋਂ 90 MLD ਉੱਥੋਂ ਜਾ ਰਿਹਾ।
ਸੋ ਉਹ ਸਭ ਤੋਂ ਵੱਡੀ ਸਮੱਸਿਆ ਸੀ। ਬਾਕੀ ਜਿਹੜਾ ਹੈਗਾ ਹੁਣ ਆਹ ਡੈਰੀਆਂ ਦਾ ਹਟ ਗਿਆ ਤੇ ਅਸੀਂ ਕਹਿੰਦੇ ਗਊ ਘਾਟ ਤੇ ਬਿਲਕੁਲ ਪਾਣੀ ਜਿਹੜਾ ਹੈਗਾ, ਜੇ ਆ ਜੋ ਕੋਰਟ ਨੇ ਫੈਸਲਾ ਕਰਨਾ ਉਹ ਕੋਰਟ ਨੇ ਕਰਨਾ ਸੀ, ਉਹਦੇ ਉੱਤੇ ਕੁਛ ਨਹੀਂ ਕਹਿੰਦੇ। ਬਾਕੀ ਜਿਹੜਾ ਹੈਗਾ ਕਿਉਂਕਿ ਜਿਹਨੂੰ ਕੋਰਟ ਦੇਖ ਰਹੀ ਹੈ, ਬਾਕੀ ਜਿਹੜਾ ਅੱਗੇ ਪਿੱਛੇ ਆ ਉਹਦੇ ਉੱਤੇ ਸਾਰੀ ਸਥਿਤੀ ਤੁਹਾਨੂੰ ਦੱਸ ਦਿੱਤੀ ਆ। ਤੁਹਾਨੂੰ ਇਦੂੰ ਗਾਂਹ ਹੋਰ ਕਿਤੇ ਕੁਛ ਲੱਗਦਾ ਪੁੱਛ ਲਓ।
ਬਾਬਾ ਜੀ, ਸਰਕਾਰ ਤੁਹਾਡੀ ਹੈ, ਤੁਸੀਂ ਕਿਹਾ ਵੀ ਇਹਨੂੰ ਰੋਕਣਾ ਪਊਗਾ, ਰੋਕੂਗਾ ਕੌਣ? ਸਰਕਾਰ ਤਾਂ ਤੁਹਾਡੀ ਆ ਵੀ ਆ ਜਿਹੜਾ ਪਾਣੀ ਪੈਂਦਾ ਪਿਆ ਗੰਦਾ ਵਿੱਚ।
ਇਹਨੂੰ ਉਹ ਰੋਕ ਰਹੇ ਆ, ਤੇਰੇ ਸਾਹਮਣੇ ਰੋਕਿਆ। 190 MLD ਤੇ ਚੱਲਦਾ ਸੀ, ਹੁਣ 114 15 MLD ਤੇ ਚੱਲਦਾ। ਉਹ ਰੋਕਿਆ ਹੀ ਕਰਕੇ ਤਾਂ 210 ਡਿਗਰੀ ਤੇ ਚੱਲਦਾ MLD ਤੇ, ਉਹ ਰੋਕਿਆ ਕਰਕੇ ਤੇ ਚੱਲਦਾ। ਅੱਜ ਇਹਨੇ ਪਿੰਡਾਂ ਦਾ ਪਾਣੀ ਡਿੱਗਦਾ ਸੀ, ਉਹ ਰੋਕਿਆ ਹੀ ਕਰਕੇ ਤਾਂ ਹਟਦਾ। ਅੱਜ ਜਿੰਨੀਆਂ ਕਲੋਨੀਆਂ ਦਾ ਪਾਣੀ ਡਿੱਗਦਾ ਸੀ, ਉਹ ਸਾਰਾ ਰੋਕਿਆ ਹੀ ਆ, ਉਹਦਾ ਪ੍ਰਬੰਧ ਕੀਤਾ।
ਡਾਈਂਗਾਂ ਦਾ ਰੋਕਿਆ, ਡਾਈਂਗਾਂ ਦਾ ਪਾਣੀ ਰੋਕਿਆ ਹੋਇਆ ਜੀ ਸਾਰਾ?
ਤੇ ਡਰਾਈਂਗਾਂ ਦੇ ਸਿੱਧਾ ਕਿੱਥੋਂ ਪੈਂਦਾ ਜਿਹੜਾ?
ਨਹੀਂ, ਜਿਹੜਾ ਤੁਸੀਂ ਕਹੇ ਸੀ ਵੀ ਇਹ ਅਸੀਂ ਰੋਕਾਂਗੇ
ਨਹੀਂ ਨਹੀਂ, ਇਹਦਾ ਕੁਛ ਨਹੀਂ ਕਿਹਾ ਤਾਂ ਕੋਰਟ ਦੇ ਕੋਲ ਆ।
ਹਾਂ,
ਜਿਹੜਾ ਉੱਦਾਂ ਸਿੱਧਾ ਡਿੱਗਦਾ ਤੁਹਾਨੂੰ ਦੱਸਦੇ, ਅਸੀਂ ਤੇਰੇ ਨਾਲ ਚੱਲ ਜਾਂਦੇ ਸਾਰੀ ਪ੍ਰੈਸ।
ਜਿਹੜੀ ਸਕੈਟਰ ਡਾਈਂਗਾਂ ਦਾ ਪਾਣੀ ਡਾਇਰੈਕਟ ਪੈ ਰਿਹਾ ਕਿ
ਕਿਸੇ ਦਾ ਕਿਤੇ ਡਿੱਗਦਾ ਤੂੰ, ਅਸੀਂ ਤੇਰੇ ਨਾਲ ਚੱਲ ਜਾਂਦੇ, ਰੌਲਾ ਕਾਹਦਾ?
ਨਹੀਂ? ਅਸੀਂ ਤੁਸੀਂ ਦੇਖ ਰਹੇ ਹੋ ਨਾ, ਅਸੀਂ ਤਾਂ ਤੁਸੀਂ ਦੱਸੇਂਗੇ ਉਹਦੀ ਬਾਅਦ ਦਿਖਾ।
ਨਹੀਂ, ਅਸੀਂ ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ ਕਿੱਥੇ ਡਿੱਗ ਰਿਹਾ। ਜੇ ਤੇਰੀ ਨਜ਼ਰ ਵਿੱਚ ਹੈਗਾ, ਅਸੀਂ ਤੇਰੇ ਨਾਲ ਚੱਲਦੇ, ਆਪਾਂ ਦੇਖ ਲੈਂਦੇ, ਪੋਲੂਸ਼ਨ ਕੰਟਰੋਲ ਬੋਰਡ ਨੂੰ ਸੱਦ ਲੈਂਦੇ।
ਅੱਗੇ ਬਾਬਾ ਜੀ ਦਾ ਕੀ ਸਮਾਂ ਨਿਸ਼ਚਿਤ ਹੈ ਵੀ ਕਿੰਨੇ ਸਮੇਂ ਦੇ ਵਿੱਚ ਪ੍ਰੋਜੈਕਟ?
ਕੋਈ ਉਹ ਨਾ, ਇਹ ਗੁਰੂ ਦਾ ਕਾਰਜ ਆ, ਬਾਬੇ ਨਾਨਕ ਨੇ ਚਰਨ ਪਾਏ, ਸੰਗਤਾਂ ਇਸ਼ਨਾਨ ਕਰਦੀਆਂ ਸੀ। ਗੰਦੇ ਪਾਣੀ ਪੈ ਗਿਆ, ਕਿਸੇ ਨੂੰ ਨਹੀਂ ਪਾਉਣੇ ਚਾਹੀਦੇ ਸੀ। ਇੰਡਸਟਰੀ ਨੇ ਪਾਏ ਤੇ ਪਿੰਡਾਂ ਨੇ ਪਾਏ, ਸ਼ਹਿਰਾਂ ਨੇ ਪਾਏ। ਸਾਨੂੰ ਉਹਦੇ ਉੱਤੇ ਸ਼ਰਮ ਆਉਣੀ ਚਾਹੀਦੀ ਹੈ, ਆਉਣੀ ਤੇ ਸਾਨੂੰ ਸ਼ਰਮ ਚਾਹੀਦੀ ਹੈ, ਪਰ ਸਾਨੂੰ ਸ਼ਰਮ ਹੋਵੇ ਤਾਂ ਫਿਰ ਹੀ, ਅਸੀਂ ਉਹ ਮਹਿਸੂਸ ਹੀ ਨਹੀਂ ਕਰ ਰਹੇ। ਅਸੀਂ ਹਜੇ ਵੀ ਉਹਦੇ ਉੱਤੇ ਕਰ ਰਹੇ ਕਿ ਇਹ ਹੋਵੇ, ਇਹ ਹੋਵੇ। ਸੋ ਇਹ ਜੋ ਕੁਝ ਵੀ ਹੋਇਆ ਗਲਤ ਹੋਇਆ, ਨਹੀਂ ਹੋਣਾ ਚਾਹੀਦਾ ਸੀ। ਉਹਦੇ ਵਾਸਤੇ ਯਤਨ ਕਰ ਰਹੇ ਹਾਂ ਆਪਾਂ, ਯਤਨ ਹੀ ਕਰ ਸਕਦੇ ਹਾਂ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਸੇਵਕ ਕੋ ਸੇਵਾ ਬਣਾਈ, ਅਸੀਂ ਉਹਦਾ ਹੁਕਮ ਮੰਨ ਕੇ ਲੱਗੇ ਹੋਏ ਹਾਂ। ਕਦੋਂ ਆ, ਕਿੱਦਾਂ ਕਰਾਉਣਾ, ਇਹ ਗੁਰੂ ਦੇ ਹੱਥ ਆ। ਅਸੀਂ ਉਹਦੇ ਕੋਈ ਤੁਹਾਡੇ ਅੱਜ ਮੈਕ ਮੂਹਰੇ ਬੈਠ ਕੇ ਅਸੀਂ ਦਾਅਵੇ ਮਾਰ ਦਈਏ। ਸੋ ਅਸੀਂ ਤਾਂ ਕਹਿੰਦੇ ਅੱਜ ਕੱਲ੍ਹ ਵਾਲਾ ਕੰਮ ਉਹ ਅੱਜ ਹੋਵੇ, ਜੇ ਅਸੀਂ ਕਹਿੰਦੇ ਕੱਲ੍ਹ ਵਾਲਾ ਅੱਜ ਹੋਵੇ।
ਨਹੀਂ, ਸਰਕਾਰ ਆ ਤੁਹਾਡੀ, ਤੁਹਾਡੀ ਸਰਕਾਰ ਆ ਨਾ ਬਾਬਾ ਜੀ, ਤੁਸੀਂ ਤਾਂ ਕਰਾ।
ਬਾਕੀ
ਸਰਕਾਰ ਦੇ ਹੋਰ ਕਿਹੜੇ ਕਿਹੜੇ ਅਦਾਰੇ, ਪੋਲਿਊਸ਼ਨ ਬੋਰਡ ਜਾਂ ਹੋਰ ਕੋਈ ਕਿਹੜੇ ਕਿਹੜੇ ਕੰਟਰੀਬਿਊਟ ਕਰ ਰਹੇ ਇਹਦੇ ਵਿੱਚ ਤੁਹਾਡੇ?
ਨਹੀਂ, ਇਹਦੇ ਵਿੱਚ ਜਿਹੜਾ ਹੈਗਾ ਜਾਂ ਤਾਂ ਹੁਣ ਸ਼ਹਿਰ ਦੇ ਵਿੱਚ ਮਿਊਨਿਸਪਲ ਕਮੇਟੀ ਦਾ ਹੀ ਪਾਣੀ ਆਉਣਾ, ਚਾਹੇ ਬਸ ਦੂਸਰੇ ਨੰਬਰ ਤੇ ਡੈਰੀਆਂ ਦਾ, ਕਿਉਂਕਿ ਪਿੰਡਾਂ ਦਾ ਆਉਂਦਾ ਸੀ, ਪਿੰਡਾਂ ਦਾ ਇੱਥੇ ਬੰਦ ਹੋ ਗਿਆ। ਇੱਕ ਪਿੰਡ ਤੋਂ ਧਨਾਸੂ ਛੱਡ ਕੇ ਕਿਸੇ ਪਿੰਡ ਦਾ ਪਾਣੀ ਨਹੀਂ ਪੈਂਦਾ, ਅੱਗੇ ਸਾਰਿਆਂ ਦਾ ਡਿੱਗਦਾ ਸੀ। ਤਿੰਨ ਕਲੋਨੀਆਂ ਡਿੱਗਦੀਆਂ ਸੀ ਸਿੱਧੀਆਂ, ਉਹ ਵੀ ਸਾਰਾ ਇੱਥੇ ਸੀਵਰੇਜ ਦੇ ਨਾਲ ਜੁੜ ਗਿਆ। ਉਹ ਕੰਮ ਅਸੀਂ ਕਹਿੰਦੇ ਸਾਰਾ ਕੁਛ ਜਿਹੜਾ ਹੈਗਾ ਕੁਛ ਮਹੀਨਿਆਂ ਦੇ ਵਿੱਚ ਹੋਇਆ। 90 MLD ਪਾਣੀ ਉੱਥੋਂ ਡਿੱਗਦਾ ਸੀ, ਉਹ ਬੰਦ ਹੋ ਗਿਆ। ਤਿੰਨ ਥਾਵਾਂ ਤੋਂ ਹੋਰ ਜਿਹੜੇ ਚੋਰ ਬਾਰਸ਼ ਵਾਲੇ ਪਾਣੀ ਵਿੱਚ ਦੀ ਸੁੱਕੇ ਹੀ ਪਾਣੀ ਵਗਦੇ ਸੀ, ਉਹ ਬੰਦ ਕਰਾਏ। ਸੋ ਡੈਰੀਆਂ ਦਾ ਹੋਇਆ। ਬਾਕੀ ਜਿਹੜਾ ਕੋਈ ਵੀ ਚੀਜ਼ ਹੈ, ਅਸੀਂ ਕਹਿੰਦੇ ਜਿੰਨਾ ਚਿਰ ਹਰ ਚੀਜ਼ ਦਾ ਬਦਲ ਆ, ਜੇ ਆਪਾਂ ਪਿੰਡਾਂ ਦੇ ਬੰਦ ਕਰਾਏ ਤਾਂ ਉੱਥੇ ਸੀਚੇਵਾਲ ਮਾਡਲ ਉਹਨਾਂ ਨੂੰ ਸਮਾਂ ਤਾਂ ਲੱਗਦਾ ਹੀ ਆ। ਹੁਣ ਜਿੱਥੇ ਵੀ ਅੱਗੇ ਹੋਵੇ ਆਪਣਾ ਕੋਈ ਮਤਲਬ ਸਮੱਸਿਆ ਪੈਦਾ ਕਰਨਾ ਨਹੀਂ, ਸਮੱਸਿਆ ਜਿਹੜੀਆਂ ਉਹਨੂੰ ਹੱਲ ਕਰਨਾ। ਜੇ ਕਿਸੇ ਉਹਨਾਂ ਦੇ।
ਬਾਬਾ ਜੀ, ਪੰਪਿੰਗ ਸਟੈਂਕਿੰਗ ਚੱਲਦੇ ਪਏ ਨੇ ਜਿਹੜਾ ਤੁਸੀਂ ਬਣਾਇਆ?